ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਪਿੰਡਾਂ ਵਿੱਚ ਵਸਦੇ ਲੋਕਾਂ ਨੂੰ ਕੋਈ ਸਲਾਹ ਦੇਣ ਲੱਗੇ ਹਾਂ ਵੀ ਜੇ ਪੰਜਾਬ ਦੀ ਨੁਹਾਰ ਬਦਲੂਗੀ, ਪਿੰਡਾਂ ਦੀ ਨੁਹਾਰ ਬਦਲੂਗੀ, ਤਾਂ ਤੁਹਾਨੂੰ ਮਤਲਬ ਵੀ ਸਮਾਜ ਸੇਵੀਆਂ ਲੋਕਾਂ ਦੇ ਨਾਲ ਜੁੜਨਾ ਪੈਣਾ ਹੈ। ਜੇ ਕੋਈ ਸਮਾਜ ਸੇਵੀ ਲੋਕ ਤੁਹਾਡੇ ਨਗਰਾਂ ਵਿੱਚ ਨਹੀਂ, ਤਾਂ ਤੁਹਾਨੂੰ ਸਮਾਜ ਸੇਵੀ ਕਮੇਟੀਆਂ ਬਣਾਉਣੀਆਂ ਪੈਣਗੀਆਂ, ਕੌਮਾਂ, ਧਰਮਾਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਪਿੰਡ ਨੂੰ ਸਵਾਰਨ ਵਾਸਤੇ, ਪੰਜਾਬ ਨੂੰ ਸਵਾਰਨ ਵਾਸਤੇ। ਕਿਉਂਕਿ ਜਿਹੜੀ ਸਿਆਸਤ ਆ, ਜਿਹੜੀ ਰਾਜਨੀਤੀ ਹੈ, ਇਹਦੇ ਨਾਲ ਮੁੜ ਕੇ ਲੋਕ ਕਈ ਤਰ੍ਹਾਂ ਦੇ ਫੁਰਨੇ ਖੜ੍ਹੇ ਕਰ ਲੈਂਦੇ ਵੀ ਇਹ ਤਾਂ ਵੋਟਾਂ ਦੀ ਖਾਤਰ ਕਰਦਾ। ਜਿਹੜੇ ਸਮਾਜ ਸੇਵੀ ਲੋਕ ਹੁੰਦੇ ਆ, ਉਹ ਮਤਲਬ ਇੱਕ ਉਹਨਾਂ ਦੀ ਇਹ ਸੋਚ ਹੁੰਦੀ ਹੈ ਵੀ ਆਪਾਂ ਸਭ ਦਾ ਭਲਾ ਕਰਨਾ ਹੈ, ਤਾਂ ਭਲੇ ਵਾਲੇ ਪਾਸੇ ਜਿਹੜੀ ਸੋਚ ਹੁੰਦੀ ਹੈ ਉਹ ਸਮਾਜ ਸੇਵੀ ਲੋਕਾਂ ਦੀ ਹੁੰਦੀ ਹੈ। ਕਿਸੇ ਨੂੰ ਉਹ ਗੱਲ ਕਹਿ ਸਕਦੇ ਆ। ਜਿਹੜੇ ਵੋਟਾਂ ਵਾਲੇ, ਉਹ ਕਿਸੇ ਨੂੰ ਗੱਲ ਨਹੀਂ ਕਹਿ ਸਕਦੇ ਪਿੰਡ ਦੇ ਵਿੱਚ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਸਾਡਾ ਵੋਟ ਬੈਂਕ ਟੁੱਟਦਾ ਹੈ। ਵੋਟਾਂ ਦੀ ਖਾਤਰ ਉਹ ਮਤਲਬ ਵੀ ਸੱਚ ਨਹੀਂ ਬੋਲਦੇ। ਤੇ ਜਿਹੜੇ ਸਮਾਜ ਸੇਵੀ ਲੋਕ ਹੁੰਦੇ ਆ, ਉਹ ਇੱਕ ਸੱਚ ਨਾਲ ਜੁੜੇ ਹੁੰਦੇ ਆ, ਰੱਬ ਨਾਲ ਜੁੜੇ ਹੁੰਦੇ ਆ, ਧਰਤੀ ਨਾਲ ਜੁੜੇ ਹੁੰਦੇ ਆ, ਵਾਤਾਵਰਨ ਨਾਲ ਜੁੜੇ ਹੁੰਦੇ ਆ। ਉਹਨਾਂ ਨੂੰ ਮਤਲਬ ਇਹਨਾਂ ਚੀਜ਼ਾਂ ਦੇ ਨਾਲ ਪਿਆਰ ਹੁੰਦਾ ਹੈ। ਉਹਨਾਂ ਨੂੰ ਆਪਣੀਆਂ ਵੋਟਾਂ ਨਾਲ ਪਿਆਰ ਨਹੀਂ ਹੁੰਦਾ, ਵੀ ਆਪਾਂ ਆਪਣੀ ਚੌਧਰ ਨਾਲ ਪਿਆਰ ਨਹੀਂ ਹੁੰਦਾ, ਵੀ ਕੋਈ ਆਪਾਂ ਆਪਣੀ ਚੌਧਰ ਚਮਕਾਉਣੀ ਆ। ਉਹਨਾਂ ਨੂੰ ਹੁੰਦਾ ਕਿ ਸਾਡਾ ਵਾਤਾਵਰਨ ਬਚੇ, ਸਾਡਾ ਪੰਜਾਬ ਬਚੇ, ਪੇਂਡੂ ਖੇਤਰ ਦੇ ਵਿਰਸੇ ਬਚਣ, ਜਾਣੀ ਕਿ ਉਹ ਸਭ ਨੂੰ ਸੱਚੀ ਸੁੱਚੀ ਗੱਲ ਕਹਿ ਸਕਦੇ ਆ। ਤਾਂ ਇਸ ਵਾਸਤੇ ਅੱਜ ਪਿੰਡਾਂ ਦੇ ਵਿੱਚ ਸਮਾਜ ਸੇਵੀ ਕਮੇਟੀਆਂ ਬਣਨ ਦੀ ਲੋੜ ਆ, ਜਿਹੜੇ ਸਾਰੇ ਤਰ੍ਹਾਂ ਦੀ ਇਕੱਠੇ ਹੋਣ ਲੋਕ, ਸਾਰੇ ਧਰਮਾਂ, ਸਾਰੀਆਂ ਜਾਤੀਆਂ ਦੇ, ਸਾਰੇ ਮਜ਼ਹਬਾਂ ਦੇ, ਤੇ ਦਸ ਤੋਂ ਵੀਹ ਬੰਦੇ ਹੋਣੇ ਚਾਹੀਦੇ ਜਿਹੜੇ ਪਿੰਡ ਦੇ ਲਈ ਕੁਝ ਕਰ ਸਕਣ, ਪਿੰਡ ਦੇ ਵਿੱਚ ਸੱਚ ਬੋਲ ਸਕਣ। ਜੇ ਕਿਸੇ ਵੀ ਪਾਰਟੀ ਦਾ ਕੋਈ ਪਿੰਡ ਦੇ ਵਿੱਚ ਨੁਮਾਇੰਦਾ ਆਉਂਦਾ, ਉਹ ਪਿੰਡ ਦੀ ਮੰਗ ਰੱਖ ਸਕਦੇ ਆ ਵੀ ਭਾਈ ਆਹ ਸਾਡੇ ਪਿੰਡ ਦੀ ਮੰਗ ਹੈ। ਤੇ ਪਾਰਟੀ ਜਿਹੜੀ ਹੁੰਦੀ ਹੈ, ਮੰਨ ਕੇ ਚਲੋ ਇੱਕ ਪਾਰਟੀ ਉਹ ਦੂਜੀ ਪਾਰਟੀ ਦੇ ਅੱਗੇ ਮੰਗ ਨਹੀਂ ਰੱਖ ਸਕਦੀ। ਪੇਂਡੂ ਖੇਤਰ ਦੇ ਲੀਡਰ, ਅਗਲਾ ਜਾਂਦਾ ਯਾਰ ਵੀ ਉੱਥੇ ਤਾਂ ਮੈਂ ਨਹੀਂ ਜਾਣਾ, ਇਹ ਤਾਂ ਵਿਰੋਧੀ ਧਿਰ ਹੈ। ਜਿਹੜੇ ਸਮਾਜ ਸੇਵੀ ਹੁੰਦੇ ਆ, ਉਹ ਕਿਸੇ ਵਿਰੋਧੀ ਧਿਰ ਨਹੀਂ ਹੁੰਦਾ, ਉਹ ਇੱਕ ਲੋਕਾਂ ਨਾਲ ਜੁੜੇ ਹੁੰਦੇ ਆ, ਪੰਜਾਬ ਨਾਲ ਜੁੜੇ ਹੁੰਦੇ ਆ, ਪੰਜਾਬ ਦੇ ਵਿਰਸੇ ਨਾਲ ਜੁੜੇ ਹੁੰਦੇ ਆ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਮਾਜ ਸੇਵੀ ਲੋਕ ਪੰਜਾਬ ਦੀ ਤਰੱਕੀ ਕਰ ਸਕਦੇ ਆ, ਪੰਜਾਬ ਦੀਆਂ ਨੁਹਾਰਾਂ ਬਦਲ ਸਕਦੇ ਆ ਤੇ ਹੁੰਦੇ ਹੋਏ ਗੈਰ ਕਾਨੂੰਨੀ ਕੰਮਾਂ ਦੀ ਆਵਾਜ਼ ਚੱਕ ਸਕਦੇ ਆ ਤੇ ਸਾਰੇ ਲੋਕਾਂ ਨੂੰ ਉਹ ਸੱਚ ਕਹਿ ਸਕਦੇ ਆ। ਉਹਨਾਂ ਕੋਲੇ ਇੱਕ ਸੱਚ ਹੁੰਦਾ ਹੈ, ਕਿਉਂਕਿ ਉਹਨਾਂ ਨੇ ਕਿਹੜਾ ਇਹ ਹੁੰਦਾ ਵੀ ਯਾਰ ਜੇ ਇਹਨੂੰ ਮੈਂ ਕਹਿ ਤਾਂ ਮੇਰੀ ਵੋਟ ਟੁੱਟ ਜੂਗੀ। ਇਸ ਵਾਸਤੇ ਅੱਜ ਸਮਾਜ ਸੇਵੀ ਲੋਕਾਂ ਦੀ ਲੋੜ ਆ। ਪਿੰਡਾਂ ਦੇ ਵਿੱਚ ਸਮਾਜ ਸੇਵੀ ਕਮੇਟੀਆਂ ਬਣਾਓ, ਜਿਹੜੇ ਪਿੰਡਾਂ ਦੇ ਮੁੱਦੇ ਆ, ਪਿੰਡਾਂ ਦੇ ਮਸਲੇ ਆ, ਪੰਜਾਬ ਦੇ ਮਸਲੇ ਆ, ਉਹਨਾਂ ਦੀ ਉਹ ਆਵਾਜ਼ ਚੱਕ ਸਕਣ ਤੇ ਸਾਰੀਆਂ ਪਾਰਟੀਆਂ ਤੋਂ ਪਿੰਡਾਂ ਦੇ ਵਿੱਚ ਮੁੱਦੇ ਦੀ ਗੱਲ ਕਰ ਸਕਣ ਵੀ ਆਹ ਸਾਡੇ ਪਿੰਡ ਦਾ ਮਸਲਾ, ਆਹ ਗ੍ਰਾਂਟ, ਆਹ ਭਾਈਚਾਰੇ ਦਾ ਮਸਲਾ, ਕਿਸਾਨਾਂ ਦਾ ਮਸਲਾ, ਸਾਰੇ ਤਰ੍ਹਾਂ ਦੇ ਉਹ ਮਸਲੇ ਦੀ ਗੱਲ ਕਰ ਸਕਦੇ ਆ ਸਾਰੀਆਂ ਪਾਰਟੀਆਂ ਨਾਲ। ਸਾਰੇ ਪਾਰਟੀਆਂ ਦੇ ਲੀਡਰਾਂ ਨੂੰ ਉਹ ਗੱਲ ਕਹਿ ਸਕਦੇ ਵੀ ਆਹ ਸਾਡੇ ਪਿੰਡ ਦਾ ਮਸਲਾ, ਸਾਡੇ ਪੰਜਾਬ ਦਾ ਮਸਲਾ ਹੈ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਅੱਜ ਲੋੜ ਹੈ ਇਹਨਾਂ ਗੱਲਾਂ ਦੀ ਪੰਜਾਬ ਨੂੰ ਤੇ ਪਿੰਡਾਂ ਵਿੱਚ ਲੋੜ ਹੈ ਇਹਨਾਂ ਚਾਲ, ਯਾਨੀ ਕਿ ਪੰਜਾਬ ਤੇ ਪੰਜਾਬ ਦੇ ਵਿੱਚ ਜਿਹੜੇ ਪਿੰਡ ਹੈ, ਲੋਕ ਹੈ, ਇਹਨਾਂ ਚੀਜ਼ਾਂ ਦੀ ਅੱਜ ਜ਼ਿਆਦਾ ਲੋੜ ਆ ਪੰਜਾਬ ਨੂੰ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।